ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੀ ਅੱਜ ਦੀ ਕਥਾ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਕਥਾ ਵਿੱਚ ਅਸੀਂ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ ਇੱਕ ਹੰਕਾਰੀ ਸੁਲਹੀ ਖਾਨ ਦੀ। ਗੁਰੂ ਸਾਹਿਬ ਜੀ ਕਹਿੰਦੇ ਹਨ, ਜੋ ਈਸ਼ਵਰ ਵਾਹਿਗੁਰੂ ਦੇ ਭਗਤਾਂ ਦਾ ਜਾਂ ਮਹਾਂਪੁਰਖਾਂ ਦਾ ਬੁਰਾ ਕਰਨ ਦੀ ਸੋਚਦਾ ਜਾਂ ਬੁਰਾ ਕਰਨ ਵਾਲਿਆਂ ਦਾ ਸਾਥ ਦਿੰਦਾ ਹੈ, ਉਹ ਪੂਰੀ ਤਰ੍ਹਾਂ ਨਾਲ ਬਰਬਾਦ ਤੇ ਤਬਾਹ ਹੋ ਜਾਂਦਾ ਹੈ। ਆਓ ਇਸ ਕਥਾ ਨੂੰ ਸ਼ੁਰੂ ਕਰਦੇ ਹਾਂ। ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਪ੍ਰਿਥਵੀ ਚੰਦ, ਜੋ ਗੁਰੂ ਅਰਜਨ ਦੇਵ ਜੀ ਦੇ ਨਾਲ ਲੱਗਦਾ ਸੀ, ਉਸਨੇ ਲਾਹੌਰ ਦੇ ਅਧਿਕਾਰੀ ਸੁਲਹੀ ਖਾਨ ਨਾਲ ਮੁਲਾਕਾਤ ਕਰਕੇ, ਜੋ ਮੁਗਲ ਸੈਨਾ ਵਿੱਚ ਇੱਕ ਅਧਿਕਾਰੀ ਸੀ, ਪ੍ਰਿਥਵੀ ਚੰਦ ਨੇ ਸੁਲਹੀ ਖਾਨ ਨੂੰ ਆਪਣਾ ਮਿੱਤਰ ਬਣਾ ਲਿਆ ਸੀ ਤੇ ਆਪਣੇ ਘਰ ਵਿੱਚ ਬੁਲਾ ਕੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਤੇ ਗੁਰੂ ਜੀ ਉੱਤੇ ਹਮਲਾ ਕਰਨ ਲਈ ਉਸ ਨੂੰ ਉਕਸਾਇਆ। ਦੂਜੇ ਪਾਸੇ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਇਹ ਗੱਲ ਪਤਾ ਲੱਗੀ ਕਿ ਸੁਲਹੀ ਖਾਂ ਉਹਨਾਂ ਉੱਤੇ ਹਮਲਾ ਕਰਨ ਵਾਲਾ ਹੈ, ਤਾਂ ਉਹਨਾਂ ਦੇ ਸਿੱਖਾਂ ਨੇ ਕਿਹਾ, ਗੁਰੂ ਜੀ, ਤੁਸੀਂ ਸਮਾਂ ਰਹਿੰਦੇ ਹੀ ਕੋਈ ਉਪਾਅ ਕਰ ਲਵੋ। ਪਰ ਗੁਰੂ ਜੀ ਅਡੋਲ ਅਸ਼ਾਂਤ ਚਿੱਤ ਪ੍ਰਭੂ ਭਜਨ ਵਿੱਚ ਵਿਅਸਤ ਹੋ ਗਏ। ਗੁਰੂ ਜੀ ਨੂੰ ਸਿੱਖਾਂ ਨੇ ਇਸ ਗੰਭੀਰ ਮੁਦਰਾ ਵਿੱਚ ਵੇਖਿਆ ਤੇ ਸਿੱਖਾਂ ਨੇ ਉਹਨਾਂ ਨੂੰ ਕਿਹਾ ਕਿ ਸਾਨੂੰ ਅੰਮ੍ਰਿਤਸਰ ਸਾਹਿਬ ਨਗਰ ਨੂੰ ਤੁਰੰਤ ਛੱਡ ਦੇਣਾ ਚਾਹੀਦਾ ਹੈ, ਤਾਂ ਜੋ ਵੈਰੀ ਦੇ ਹੱਥ ਨਾ ਆ ਸਕੀਏ। ਤੇ ਕੁਝ ਸਿੱਖਾਂ ਨੇ ਗੁਰੂ ਜੀ ਨੂੰ ਸੁਝਾਅ ਦਿੱਤਾ ਕਿ ਤੁਹਾਨੂੰ ਤੁਰੰਤ ਇੱਕ ਪ੍ਰਤੀਨਿਧੀ ਭੇਜ ਕੇ ਸੁਲਹੀ ਖਾਨ ਦੇ ਕੋਲ ਉਸ ਨੂੰ ਕੁਝ ਦੇ ਕੇ ਸਲਾਹ ਮਸ਼ਵਰਾ ਕਰ ਲੈਣਾ ਚਾਹੀਦਾ ਹੈ। ਤੇ ਕੁਝ ਸਿੱਖਾਂ ਨੇ ਸੁਝਾਅ ਦਿੱਤਾ ਕਿ ਸਾਨੂੰ ਵੈਰੀ ਦਾ ਸਾਹਮਣਾ ਡਟ ਕੇ ਕਰਨਾ ਚਾਹੀਦਾ ਹੈ। ਗੁਰੂ ਜੀ ਨੇ ਸਾਰਿਆਂ ਦੇ ਵਿਚਾਰ ਸੁਣੇ। ਜਦੋਂ ਗੁਰੂ ਜੀ ਨੇ ਕੁਝ ਲੋਕਾਂ ਨੂੰ ਭੈਭੀਤ ਵੇਖਿਆ ਤੇ ਸਾਰਿਆਂ ਨੂੰ ਇੱਕੋ ਹੀ ਗੱਲ ਕਹੀ ਕਿ ਸਾਨੂੰ ਪ੍ਰਭੂ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਨਿਰਦੋਸ਼ ਹਾਂ।
ਉਹੀ ਸਰਵ ਸ਼ਕਤੀਮਾਨ ਸਾਡੀ ਸੁਰੱਖਿਆ ਕਰੇਗਾ, ਸਾਡੀ ਰਾਖੀ ਕਰੇਗਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਿ ਦੂਜੇ ਪਾਸੇ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਪ੍ਰਿਥਵੀ ਚੰਦ, ਜਿਸ ਨੇ ਹੇਰਾ ਪਿੰਡ ਵਿੱਚ ਆਪਣੇ ਦੁਆਰਾ ਬਣਾਏ ਗਏ ਸਰੋਵਰ ਦੇ ਕੇਂਦਰ ਵਿੱਚ ਭਵਨ ਬਣਾਉਣ ਲਈ ਇੱਟਾਂ ਦਾ ਭੱਠਾ ਲਗਾਇਆ ਹੋਇਆ ਸੀ ਤੇ ਉਸ ਵਿੱਚ ਇੱਟਾਂ ਪੱਕ ਰਹੀਆਂ ਸਨ। ਉਸ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਮੈਂ ਆਪਣੇ ਮਹਿਮਾਨ ਨੂੰ ਪਿੰਡ ਦੀ ਸੈਰ ਕਰਵਾ ਦੇਵਾਂ, ਨਾਲੇ ਦਿਖਾਵਾਂ ਕਿ ਕਿਹੜੇ-ਕਿਹੜੇ ਵਿਕਾਸ ਕਾਰਜ ਇੱਥੇ ਕੀਤੇ ਜਾ ਰਹੇ ਹਨ। ਸੁਲਹੀ ਖਾਨ ਨੂੰ ਇੱਟਾਂ ਦੇ ਆਵੇ ਕੋਲ ਲੈ ਗਿਆ। ਉਸ ਸਮੇਂ ਸੁਲਹੀ ਖਾਂ ਫੌਜੀ ਪੋਸ਼ਾਕ ਵਿੱਚ ਘੋੜੇ ਉੱਤੇ ਸਵਾਰ ਸੀ। ਉਹ ਹੇੜੀ ਲਗਾ ਕੇ ਘੋੜੇ ਨੂੰ ਇੱਟਾਂ ਦੇ ਆਵੇ ਉੱਤੇ ਚੜ੍ਹਾ ਲੈ ਗਿਆ। ਆਵਾ ਅੰਦਰ ਬਹੁਤ ਗਰਮ ਸੀ। ਜਿਵੇਂ ਹੀ ਘੋੜੇ ਦੇ ਪੈਰ ਗਰਮੀ ਨਾਲ ਜਲੇ ਤਾਂ ਉਹ ਬਿਦਕ ਗਿਆ, ਜਿਸ ਦੇ ਨਾਲ ਕੁਝ ਇੱਟਾਂ ਖਿਸਕ ਗਈਆਂ। ਉਹ ਹੇਠਾਂ ਜਾ ਡਿੱਗਿਆ। ਘੋੜਾ ਆਪਣਾ ਸੰਤੁਲਨ ਖੋ ਬੈਠਾ ਤੇ ਵੇਖਦਿਆਂ ਹੀ ਵੇਖਦਿਆਂ ਤੇਜ਼ ਅੱਗ ਵਿੱਚ ਜਾ ਡਿੱਗਿਆ। ਅੱਗ ਤਾਂ ਬਹੁਤ ਤੇਜ਼ ਸੀ। ਪਲ ਭਰ ਵਿੱਚ ਹੀ ਘੋੜੇ ਸਹਿਤ ਸੁਲਹੀ ਖਾਂ ਰਾਖ ਦਾ ਢੇਰ ਬਣ ਗਿਆ। ਇਸ ਤਰ੍ਹਾਂ ਪ੍ਰਿਥਵੀ ਚੰਦ ਦੀ ਇਹ ਵੀ ਕੋਸ਼ਿਸ਼ ਬੁਰੀ ਤਰ੍ਹਾਂ ਅਸਫਲ ਹੋ ਗਈ। ਜਦੋਂ ਇਸ ਗੱਲ ਦਾ ਗੁਰੂ ਪਿਆਰੀ ਸੰਗਤ ਜੀਓ, ਜਦੋਂ ਇਸ ਗੱਲ ਦੀ ਸੂਚਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਕੋਲ ਪਹੁੰਚਦੀ ਹੈ ਕਿ ਸੁਲਹੀ ਖਾਂ ਮਾਰਿਆ ਗਿਆ ਹੈ, ਤਾਂ ਉਸ ਹੀ ਪਲ ਗੁਰੂ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਤੇ ਸੰਗਤ ਨੂੰ ਦੱਸਿਆ ਕਿ ਨਿਰਦੋਸ਼ਾਂ ਨੂੰ ਹਮੇਸ਼ਾ ਇੱਕ ਪ੍ਰਭੂ ਦਾ ਹੀ ਸਹਾਰਾ ਹੁੰਦਾ ਹੈ। ਜੇਕਰ ਅਸੀਂ ਪ੍ਰਭੂ ਉੱਤੇ ਪੂਰਾ ਭਰੋਸਾ ਰੱਖਦੇ ਹਾਂ ਤਾਂ ਉਹ ਸਾਡੀ ਆਪ ਰੱਖਿਆ ਕਰਦਾ ਹੈ। ਗੁਰਮੁਖੋ ਪਿਆਰਿਓ, ਜਦੋਂ ਉਹ ਸਰਵ ਸ਼ਕਤੀਮਾਨ ਸਾਡੇ ਨਾਲ ਹੈ ਤਾਂ ਕੋਈ ਵੀ ਵੱਡਾ ਵੈਰੀ ਸਾਡਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਇਸ ਘਟਨਾਕ੍ਰਮ ਨੂੰ ਵੇਖਦੇ ਹੋਏ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪ੍ਰਭੂ ਦਾ ਧੰਨਵਾਦ ਕੀਤਾ ਤੇ ਲੋਕਾਂ ਨੂੰ ਪ੍ਰਭੂ ਵਿੱਚ ਵਿਸ਼ਵਾਸ ਕਰਨ ਲਈ ਉਪਦੇਸ਼ ਦਿੱਤਾ। ਸੋ ਸੰਗਤ ਜੀਓ, ਸਾਨੂੰ ਕਿਸੇ ਦਾ ਬੁਰਾ ਕਰਨਾ ਤਾਂ ਦੂਰ ਸਾਨੂੰ ਸੋਚਣਾ ਵੀ ਨਹੀਂ ਚਾਹੀਦਾ ਤੇ ਨਾ ਹੀ ਬੁਰਾ ਕਰਨ ਵਾਲਿਆਂ ਦਾ ਸਾਥ ਦੇਣਾ ਚਾਹੀਦਾ ਹੈ। ਸੋ ਗੁਰਮੁਖ ਪਿਆਰਿਓ, ਤੁਹਾਨੂੰ ਇਹ ਸਾਖੀ ਸੁਣ ਕੇ ਤਾਂ ਪਤਾ ਲੱਗ ਹੀ ਗਿਆ ਹੋਵੇਗਾ ਤਾਂ ਬੁਰਾ ਕਰਨ ਦੀ ਸੋਚਦਾ ਕਿ ਸੋਚਣ ਵਾਲੇ ਦਾ ਕੀ ਹਾਲ ਹੁੰਦਾ ਹੈ, ਜਿਵੇਂ ਇੱਕ ਹੰਕਾਰੀ ਸੁਲਹੀ ਖਾਨ ਦਾ ਹੋਇਆ ਹੈ, ਜਿਸ ਨੇ ਗੁਰੂ ਜੀ ਨੂੰ ਨੁਕਸਾਨ ਪਹੁੰਚਾਉਣ ਬਾਰੇ ਸੋਚਿਆ ਹੀ ਸੀ ਕਿ ਕਿਸ ਤਰ੍ਹਾਂ ਉਸ ਦੀ ਮੌਤ ਹੋਈ। ਸੋ ਸਾਨੂੰ ਵੀ ਕਿਸੇ ਦਾ ਵੀ ਜ਼ਿੰਦਗੀ ਵਿੱਚ ਮਾੜਾ ਸੋਚਣਾ ਤਾਂ ਦੂਰ ਕਰਨਾ ਵੀ ਨਹੀਂ ਚਾਹੀਦਾ ਤੇ ਨਾ ਬੁਰਾ ਕਰਨ ਵਾਲਿਆਂ ਦਾ ਸਾਥ ਦੇਣਾ ਚਾਹੀਦਾ ਹੈ। ਗੁਰੂ ਪਿਆਰੀ ਸੰਗਤ ਜੀਓ, ਹੁਣ ਮਿਲਦੇ ਹਾਂ ਅਗਲੀ ਕਥਾ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।